ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਆਪਾਂ ਇਸ ਟਾਈਮ ਖਰਬੂਜੇ ਦੇ ਖੇਤ ਦੇ ਵਿੱਚ ਖੜ੍ਹੇ ਹੋਏ ਹਾਂ। ਕੁਛ ਕੁ ਜਿਹੜੀਆਂ ਖਾਸ ਗੱਲਾਂ ਨੇ ਜਿਹਨੂੰ ਸਾਡਾ ਦੇਖ ਕੇ ਸਾਡਾ ਫਾਰਮਰ ਵੀਰ ਜਿਹੜਾ ਖਰਚਾ ਹੈ ਉਹ ਲੋੜ ਤੋਂ ਵੱਧ ਕਰੀ ਜਾਂਦਾ ਹੈ, ਲੇਕਿਨ ਉਹਨੂੰ ਇਹ ਪਛਾਣ ਨਹੀਂ ਵੀ ਕਿ ਉਹ ਬਿਮਾਰੀ ਅੱਜ ਦੀ ਹੈ ਜਾਂ ਉਹ ਬਿਮਾਰੀ ਪੁਰਾਣੀ ਹੈ। ਆਪਾਂ ਉਸ ਵਿੱਚ ਗੱਲ ਕਰਦੇ ਹਾਂ, ਤੁਸੀਂ ਜੁੜੇ ਰਹੋ ਮੇਰੇ ਨਾਲ। ਹਾਂਜੀ, ਆਪਾਂ ਗੱਲ ਕਰਦੇ ਸੀ ਖਰਬੂਜੇ ਬਾਰੇ। ਹੁਣ ਸਿਸਟਮ ਕੀ ਹੈ, ਜਿੱਥੇ ਸਾਡੇ ਪੁਰਾਣੇ ਪੱਤੇ ਨੇ ਇਸ ਤਰ੍ਹਾਂ ਦੇ ਜਿਹੜੇ ਸਾਡੇ ਕਾਗਜ਼ ਦੀ ਹੀਟ ਦੇ ਵਿੱਚ ਆਏ ਹੋਏ ਨੇ, ਉਹ ਪੱਤਿਆਂ ਨੂੰ ਸਾਡਾ ਫਾਰਮਰ ਵੀਰ ਸਮਝ ਕੇ ਇਹ 'ਤੇ ਅੰਨ੍ਹੇਵਾਹ ਜਿਹੜੇ ਫੰਗੀਸਾਈਡ ਹੈ ਉਹ ਕਰ ਰਿਹਾ। ਕਿਸਾਨ ਦੋਸਤੋ, ਸਿਸਟਮ ਇਹ ਹੈ ਵੀ ਸਭ ਤੋਂ ਪਹਿਲਾਂ ਤੁਹਾਨੂੰ ਸਮਝਣਾ ਪਊਗਾ ਵੀ ਫਸਲ ਕੀ ਮੰਗਦੀ ਹੈ। ਜੇ ਤੁਸੀਂ ਗੱਲ ਕਰੋਗੇ ਹਰੇ ਟੂਸੇ, ਤੁਸੀਂ ਆਹ ਚੀਜ਼ 'ਤੇ ਆ ਜਾਣਾ ਹੈ। ਜੇ ਤੁਹਾਡਾ ਜਿਹੜਾ ਪੱਤਾ ਸਹੀ ਵਿਕਾਸ ਕਰ ਰਿਹਾ, ਹਰਾਪਣ ਦੇ ਰਿਹਾ, ਸਹੀ ਫਲਾਵਰਿੰਗ ਚੱਕ ਰਿਹਾ, ਜਿਹੜੇ ਪੱਤੇ ਨਵੇਂ ਆ ਸਾਰੇ ਸਹੀ ਆ ਰਹੇ ਆ, ਤਾਂ ਤੁਹਾਡਾ ਜਿਹੜਾ ਪੌਦਾ ਹੈ ਉਹ ਬਿਲਕੁਲ ਤੰਦਰੁਸਤ ਆ, ਉਹ 'ਤੇ ਖਰਚਾ ਕਰਨ ਦੀ ਕੋਈ ਜ਼ਰੂਰਤ ਨਹੀਂ। ਜੇ ਤੁਸੀਂ ਪੁਰਾਣੇ ਪੱਤੇ ਵੇਖ ਕੇ ਤੇ ਫੰਗੀਸਾਈਡ ਕਰੀ ਜਾਓਗੇ ਤਾਂ ਇੱਕ ਗੱਲ ਮੇਰੀ ਪੱਲੇ ਬੰਨ੍ਹ ਲਿਓ ਕਿ ਜਿਹੜਾ ਜ਼ਿਆਦਾ ਫੰਗੀਸਾਈਡ ਕਰਨਾ, ਨਜਾਇਜ਼ ਕਰਨਾ, ਉਹ ਵੀ ਇਹਨੂੰ ਨੁਕਸਾਨ ਕਰੂਗਾ ਹੀ ਕਰੂਗਾ। ਸੋ ਇਸ ਕਰਕੇ ਤੁਸੀਂ ਇਹ ਚੀਜ਼ ਨੂੰ ਸਮਝੋ, ਜਿਹੜਾ ਹੁਣ ਮੇਨ ਸਿਸਟਮ ਹੈਗਾ ਵੀ ਤੁਸੀਂ ਤੇ ਜਿਵੇਂ ਦਵਾਈ ਹੈ ਹੁਣ ਤੇਲ ਵਾਲੀ ਲਗਾਤਾਰ ਚੱਲਦੀ ਰੱਖਿਓ, ਹੈ ਨਾ। ਜਿਵੇਂ ਅੱਗੇ ਹੁਣ ਗਰਮੀ ਸਟਾਰਟ ਹੋਣ ਵਾਲੀ ਆ, ਫਰੂਟ ਵੀ ਬਣਨਾ ਸਟਾਰਟ ਹੋ ਜਾਊਗਾ, ਤਾਂ ਉਸ ਟਾਈਮ ਜਿਹੜਾ ਮੱਖੀ ਦਾ ਡੰਗ ਹੈ ਉਹ ਵੀ ਕਾਫੀ ਆਉਣਾ ਸਟਾਰਟ ਹੋ ਜਾਂਦਾ। ਤੁਸੀਂ ਉਹਦੇ ਵਾਸਤੇ ਜਿਹੜੀ ਮੈਲਾਥੀਨ ਹੈ 25 ਤੋਂ 30 ml ਟੈਂਕੀ ਦੀ ਪਾ ਕੇ ਜਿਹੜੀ ਸਪਰੇਅ ਆ ਉਹ ਕਰ ਸਕਦੇ ਹੋ, ਕਿਉਂਕਿ ਉਹਦੀ ਸਮੈਲ ਹੀ ਵਾਧੂ ਹੁੰਦੀ ਹੈ, ਇੰਨਾ ਨਹੀਂ ਉਹ ਕੰਟਰੋਲ ਹੋ ਜਾਂਦਾ। ਸੋ ਇਹ ਨਿੱਕੀਆਂ ਨਿੱਕੀਆਂ ਗੱਲਾਂ ਦਾ ਤੁਸੀਂ ਧਿਆਨ ਰੱਖ ਕੇ ਚੱਲਣਾ ਹੈ ਤਾਂ ਤੁਸੀਂ ਬਚੋਗੇ, ਨਹੀਂ ਤਾਂ ਫਿਰ ਸਿਸਟਮ ਕੀ ਬਣਨਾ। ਦੇਖੋ, ਦੁਕਾਨਦਾਰ ਨੇ ਚੀਜ਼ ਦੇਣੀ ਹੈ ਤਾਂ ਤੁਸੀਂ ਕਰਨੀ ਹੈ, ਦੁਕਾਨਦਾਰ ਦਾ ਕੋਈ ਨੁਕਸਾਨ ਨਹੀਂ, ਲੇਕਿਨ ਤੁਹਾਡਾ ਉੱਥੇ ਨੁਕਸਾਨ ਹੋ ਜਾਂਦਾ। ਇਸ ਕਰਕੇ ਜਿਹੜੇ ਫੰਗੀਸਾਈਡ ਕਰਨੇ ਹੈ ਉਹ ਸੋਚ ਸਮਝ ਕੇ ਤੇ ਸੰਭਲ ਕੇ ਕਰਨੇ ਆ ਤੇ ਹਲਕੇ ਲੈ ਕੇ ਚੱਲਿਓ, ਜ਼ਿਆਦਾ ਕੋਈ ਸਟਰੋਂਗ ਵੀ ਨਾ ਕਰਿਓ, ਕਿਉਂਕਿ ਜਦੋਂ ਤੁਸੀਂ ਹਾਲਾਤ ਕੁਛ ਹੋਰ ਹੁੰਦੇ ਆ, ਸਪਰੇਆਂ ਕੁਛ ਹੋਰ ਵਰਤੀ ਜਾਂਦੇ ਹੋ, ਫਿਰ ਤੁਹਾਡੀ ਜਿਹੜੀ ਜੇਬ ਦਾ ਨੁਕਸਾਨ ਵੀ ਹੁੰਦਾ, ਤੁਹਾਡੀ ਫਸਲ ਦਾ ਵੀ ਹੁੰਦਾ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਹ ਚੀਜ਼ ਦਾ ਪਛਾਣ ਰੱਖਿਆ ਕਰੋ। ਜਦੋਂ ਕੋਈ ਫੰਗੀਸਾਈਡ ਦੀ ਬਿਮਾਰੀ ਆਉਣੀ ਹੈ, ਪਹਿਲਾਂ ਤੁਹਾਡੇ ਕੱਚੇ ਦਾ ਟੂਸਾ ਇਹ ਤੋਂ ਸਟਾਰਟ ਹੋਣੀ ਹੈ। ਜਿਹੜੇ ਪੁਰਾਣੇ ਪੱਤੇ ਤੁਹਾਡੇ ਹੋ ਚੁੱਕੇ ਆ, ਹੋ ਚੁੱਕੇ ਆ, ਕੋਈ ਪ੍ਰੋਬਲਮ ਨਹੀਂ, ਉਹਨਾਂ ਦੇ ਵਿੱਚ ਬਾਹਲਾ ਨਾ ਸੋਚਿਆ ਕਰੋ। ਧੰਨਵਾਦ ਸਭ ਦਾ, ਜਿਉਂਦੇ ਵਸਦੇ ਰਹੋ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।